ਦੇਸ਼ ਦੀ ਸਿਆਸਤ ਦੇ ਵਿੱਚ ਤੀਜੇ ਫਰੰਟ ਦੀਆਂ ਸਰਗਰਮੀਆਂ ਤੇਜ਼ ਹੋ ਗਈਆਂ ਨੇ। ਐਨਡੀਏ ਦੇ ਨਾਲ ਤੋੜ ਵਿਛੋੜਾ ਕਰਨ ਤੋਂ ਬਾਅਦ Shiromani Akali Dal ਨੇ ਹੁਣ ਇੱਕ ਹੋਰ ਸਿਆਸੀ ਕਦਮ ਚੁੱਕਿਆ ਹੈ ਅਤੇ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ 15 ਜਨਵਰੀ ਤੋਂ ਬਾਅਦ ਹਮਖਿਆਲੀ ਪਾਰਟੀਆਂ ਦੇ ਨਾਲ ਦਿੱਲੀ ਦੇ ਵਿੱਚ ਬੈਠਕ ਹੋਏਗੀ। Akali Dal ਦੇ ਸਰਪ੍ਰਸਤ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਸੰਘੀ ਢਾਂਚੇ ਨੂੰ ਮਜ਼ਬੂਤ ਕਰਨ ਦੇ ਲਈ ਚਰਚਾ ਕੀਤੀ ਜਾਏਗੀ। ਕੁਝ ਦਿਨ ਪਹਿਲਾਂ Akali Dal ਦੇ ਲੀਡਰ Prem Singh Chandumajra ਨੇ ABP Sanjha ਦੇ ਨਾਲ ਜਦੋਂ ਗੱਲਬਾਤ ਕੀਤੀ ਸੀ ਤਾਂ ਇਸ ਬਾਬਤ ਖੁਲਾਸਾ ਕੀਤਾ ਸੀ ਅਤੇ ਹੁਣ ਇਹ ਜਾਣਕਾਰੀ ਜਨਤਕ ਕੀਤੀ ਗਈ ਹੈ।
Shiromani Akali Dal ਸੂਬਿਆਂ ਦੇ ਅਧਿਕਾਰ ਖੇਤਰ ਦਾ ਚੈਂਪੀਅਨ ਰਿਹਾ, ਸੂਬਿਆਂ ਨੂੰ ਵੱਧ ਅਧਿਕਾਰ ਦੇਣ ਲਈ ਜਦੋਜਹਿਦ ਕਰਦਾ ਰਿਹਾ Shiromani Akali Dal. ਸੋ ਅੱਜ ਮਹਿਸੂਸ ਕਰਦਾ ਕਿ ਦੇਸ਼ ਦੀਆਂ ਖੇਤਰੀ ਪਾਰਟੀਆਂ ਨੂੰ, ਹਮਖਿਆਲ ਪਾਰਟੀਆਂ ਨੂੰ ਇਕੱਠੇ ਕਰਕੇ ਇੱਕ ਸਾਂਝੀ ਰਣਨੀਤੀ ਕੇਂਦਰ ਸਰਕਾਰ ਦੀ ਸੂਬਿਆਂ 'ਚ ਵੱਧ ਰਹੀ ਦਖਲਅੰਦਾਜ਼ੀ ਨੂੰ ਰੋਕਣ ਲਈ ਕੀਤੀ ਜਾਵੇ। ਦੇਖੋ ਨਾ, ਗਵਰਨਰ ਹਰਿਆਣੇ ਦੇ, ਆਪਣਾ ਬੰਗਾਲ ਦੇ ਨੇ ਸਿੱਧਾ ਦਖਲ ਦੇਣਾ ਸ਼ੁਰੂ ਕਰਤਾ ਡੈਮੋਕ੍ਰੇਟਿਕ ਸਰਕਾਰ 'ਚ। ਕੇਰਲਾ ਵਾਲੇ ਨੇ ਅਜਲਾਸ ਹੀ ਰੋਕਤਾ, ਪੰਜਾਬ ਵਾਲੇ ਨੇ ਸਿੱਧਾ ਅਧਿਕਾਰੀਆਂ ਨੂੰ ਸੱਦ ਲਿਆ। ਸੋ ਇਹ ਇੱਕ ਖਤਰੇ ਦੀ ਘੰਟੀ ਆ, ਯੂਨਿਟਰੀ ਸਿਸਟਮ ਵੱਲ ਮੁਲਕ ਧੱਕਿਆ ਜਾ ਰਿਹਾ। ਇਸ ਲਈ 15 ਜਨਵਰੀ ਤੋਂ ਬਾਅਦ ਜਲਦੀ ਹੀ Shiromani Akali Dal ਜਿਹੜਾ ਹੈ ਇੱਕ ਖੇਤਰੀ ਪਾਰਟੀਆਂ ਦੀ ਮੀਟਿੰਗ ਦਿੱਲੀ ਸੱਦੇਗਾ ਔਰ ਸਾਂਝੀ ਰਣਨੀਤੀ ਤਿਆਰ ਕਰੇਗਾ।